ਲਓ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਫਾਈਨਲੀ ਇੱਕ ਪੰਜਾਬ ਸਰਕਾਰ ਵੱਲੋਂ ਭਰਤੀ ਖੋਲ੍ਹੀ ਗਈ ਹੈ। ਪੰਜਾਬ ਕਾਰਪੋਰੇਸ਼ਨ ਲਿਮਟਿਡ ਦੇ ਵਿੱਚ, P S P C L ਦੇ ਵਿੱਚ ਭਰਤੀ ਖੋਲ੍ਹੀ ਗਈ ਹੈਗੀ। ਇਹ ਭਰਤੀ ਪੰਦਰਾਂ ਤਰੀਕ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਭਰਤੀ ਬਾਰੇ ਅਤੇ ਸਹਾਇਕ ਲਾਈਨਮੈਨ ਦੀ ਪੱਚੀ ਸੌ ਭਰਤੀ ਖੋਲ੍ਹੀ ਗਈ। ਜਿਨ੍ਹਾਂ ਮੇਰੇ ਵੀਰ ਭੈਣਾਂ ਨੂੰ ਇੰਤਜ਼ਾਰ ਸੀ, ਉਹਨਾਂ ਦਾ ਇੰਤਜ਼ਾਰ ਖਤਮ ਹੋ ਗਿਆ ਅਤੇ ਸੁਨਹਿਰੀ ਮੌਕਾ ਲਈ ਜੋ ਵੀ ਪਿਛਲੀ ਭਰਤੀ ਵਿੱਚੋਂ ਰਹਿ ਗਏ ਸੀ ਬੰਦੇ, ਉਹਨਾਂ ਲਈ ਸਭ ਲਈ ਸੁਨਹਿਰੀ ਮੌਕਾ ਗਾ ਅਤੇ ਇਸ ਨਵੇਂ ਸੀ ਆਰ ਐਸ ਤਿੰਨ ਸੌ ਇੱਕ ਬਟਾ ਤੇਈ ਦੇ ਤਹਿਤ ਜਾਰੀ ਕੀਤਾ ਗਿਆ ਗਾ। ਇਸ ਨੂੰ ਅਪਲਾਈ ਕਰਨ ਲਈ ਮਿਤੀ ਛੱਬੀ ਬਾਰਾਂ ਤੋਂ ਛੱਬੀ ਬਾਰਾਂ ਦੋ ਹਜ਼ਾਰ ਤੇਈ ਤੋਂ ਔਨਲਾਈਨ ਅਪਲਾਈ ਸ਼ੁਰੂ ਹੋ ਜਾਏਗੀ ਅਤੇ ਆਪਣਾ ਰੈਗੂਲਰ ਬਣੇ ਰਹੋ। ਪੰਦਰਾਂ ਇੱਕ ਦੋ ਹਜ਼ਾਰ ਚੌਵੀ ਇਹਦੀ ਆਖਰੀ ਮਿਤੀ ਹੋਊਗੀ ਭਰਤੀ ਅਪਲਾਈ ਕਰਨ ਵਾਸਤੇ। ਅਤੇ ਕਿਰਪਾ ਕਰਕੇ ਹੁਣ ਸਾਰੇ ਪੂਰੀ ਫੁੱਲ ਤਿਆਰੀ ਖਿੱਚ ਲਓ ਵੀ ਇਸ ਵਾਰ ਬੰਦਾ ਕੋਈ ਰਹਿ ਨਾ ਜਾਵੇ ਭਰਤੀ ਹੋਣ ਕੰਨੀਓ। ਜੋ ਵੀ ਪਿਛਲੀ ਵਾਰ ਗਲਤੀਆਂ ਕੀਤੀਆਂ, ਉਹਨਾਂ ਗਲਤੀਆਂ ਨੂੰ ਸੁਧਾਰਿਆ ਜਾਵੇ ਅਤੇ ਹੁਣ ਪੂਰੀ ਦੱਬ ਕੇ ਤਿਆਰੀ ਕੀਤੀ ਜਾਵੇ ਅਤੇ P S P C L ਵਿੱਚ ਸਹਾਇਕ ਲਾਈਨਮੈਨ ਦੀ ਤੁਸੀਂ ਨੌਕਰੀ ਫੜ ਸਕੋ। ਅਤੇ ਵੀ ਹੁਣ ਸਾਰੇ ਪੂਰੇ ਸੇ ਅਗਲੀ ਜਬ ਜੋ ਵੀ ਪੂਰਾ ਨੋਟੀਫਿਕੇਸ਼ਨ ਆਦਰ ਆਉਂਦਾ ਹੈ, ਆਪਾਂ ਆਪਣੀ ਵੈਬਸਾਈਟ, ਆਪਣੇ ਚੈਨਲ 'ਤੇ ਪਾ ਦੇਵਾਂਗੇ ਅਤੇ ਸਾਰਿਆਂ ਨੂੰ ਉਹਨੂੰ ਡਿਟੇਲ ਦੇ ਵਿੱਚ ਸਮਝਾਵਾਂਗੇ। ਅਤੇ ਆਪਣਾ ਬਣੇ ਰਹੋ ਵੀਡੀਓ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।